ਸੱਤ ਮੈਂਬਰਾਂ ਚੋਂ ਪੰਜ ਮੈਂਬਰਾਂ ਦੀ ਮੀਟਿੰਗ ਪਟਿਆਲਾ 'ਚ ਹੋਈ ਹੈ, ਜਿਨ੍ਹਾਂ ਚੋਂ ਦੋ ਮੈਂਬਰ ਅਸਤੀਫਾ ਦੇ ਗਏ, ਹਰਜਿੰਦਰ ਸਿੰਘ ਧਾਮੀ ਤੇ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ। ਸਾਡਾ ਗੁਰਪ੍ਰਤਾਪ ਸਿੰਘ ਵਡਾਲਾ ਹੋਣੀ ਹੈ। ਵਡਾਲਾ ਸਾਹਿਬ, ਕਿਵੇਂ ਦੇਖਦੇ ਹੋ ਆਖਿਰਕਾਰ ਧਾਮੀ ਸਾਹਿਬ ਦਾ ਤੇ ਬਡੂੰਗਰ ਸਾਹਿਬ ਦਾ ਜਾਣਾ ਕਿ ਕਿਸ ਨਜ਼ਰੀਏ ਨਾਲ ਦੇਖਿਆ ਜਾ ਸਕਦਾ ਹੈ? ਕੀ ਸਿਆਸਤ ਹੈ ਇਹਦੇ ਪਿੱਛੇ, ਕੀ ਦਬਾਅ ਆ, ਤੁਸੀਂ ਕੀ ਮਹਿਸੂਸ ਕਰਦੇ ਹੋ?
ਧਾਮੀ ਸਾਹਿਬ ਨੇ ਜੋ ਆਪਣੇ ਕੱਲ੍ਹ ਫੈਸਲਾ ਲਿਆ ਉਹ ਸਾਰਿਆਂ ਦੇ ਸਾਹਮਣੇ ਆ। ਉਹਨਾਂ ਨੇ ਮੁੱਖ ਤੌਰ 'ਤੇ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਤੋਂ ਅਸਤੀਫਾ ਦਿੱਤਾ, ਨਾਲ ਨਾਲ ਉਹਨਾਂ ਨੇ ਇਹ ਵੀ ਇੱਛਾ ਜ਼ਾਹਰ ਕੀਤੀ ਕਿ ਮੈਨੂੰ ਸੱਤ ਮੈਂਬਰੀ ਕਮੇਟੀ ਦੇ ਜਿਹੜੀ ਮੁੱਖ ਉਹਦੀ ਭੂਮਿਕਾ ਵਿੱਚੋਂ ਮੈਨੂੰ ਫਾਰਗ ਕੀਤਾ ਜਾਵੇ। ਦੇਖੋ, ਉਹਨਾਂ ਨੂੰ ਧਾਮੀ ਸਾਹਿਬ ਨੂੰ ਖੜ੍ਹਨਾ ਚਾਹੀਦਾ। ਅੱਜ ਪੰਥ ਨੂੰ ਲੋੜ ਆ ਅਗਵਾਈ ਦੀ, ਅਤੇ ਧਾਮੀ ਸਾਹਿਬ 'ਤੇ ਬਹੁਤ ਵੱਡਾ ਸੀਗਾ ਬੋਝ ਸੀ, ਬੜੀ ਵੱਡੀ ਜ਼ਿੰਮੇਵਾਰੀ ਸੀ ਉਹਨਾਂ ਦੀ, ਲੇਕਿਨ ਉਹ ਨਹੀਂ ਖੜ੍ਹੇ ਹੋਏ। ਇਹ ਤਾਂ ਉਹ ਦੱਸ ਸਕਦੇ ਆ। ਬਡੂੰਗਰ ਸਾਹਿਬ ਨੇ ਵੀ ਆਪਣੇ ਕੋਲ ਗੱਲਾਂ ਕਹਿ ਦਿੱਤੀਆਂ ਕਿ ਉਹ ਸੱਤ ਮੈਂਬਰੀ ਕਮੇਟੀ ਨੂੰ ਲੈ ਕੇ ਬੜੀ ਹੈਗੀ ਆ ਕਨਫਿਊਜ਼ਨ ਆ, ਪਰ ਸੱਤ ਮੈਂਬਰੀ ਕਮੇਟੀ ਤਾਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪਾਲਣਾ ਹੀ ਕਰ ਰਹੀ ਸੀ, ਕਰ ਰਹੀ ਆ ਅਤੇ ਕਰਦੀ ਰਹੂਗੀ।
ਬਡੂੰਗਰ ਸਾਹਿਬ ਬਹੁਤ ਸੁਲਝੇ ਹੋਏ ਰਾਜਨੇਤਾ ਵੀ ਮੰਨੇ ਗਏ, ਧਾਰਮਿਕ ਆਗੂ ਵੀ ਮੰਨੇ ਗਏ, ਪਰ ਉਹਨਾਂ ਨੂੰ ਕਨਫਿਊਜ਼ਨ ਨਜ਼ਰ ਆਉਂਦੀ ਹੋਊਗੀ ਤਾਂ ਕੋਈ ਕਾਰਨ ਤਾਂ ਹੋਣਾ ਨਾ ਇਹਦੇ ਵਿੱਚ।
ਇਹਦੇ ਪਿੱਛੇ ਦਾ ਸਿਆਸਤ ਆ। ਬਡੂੰਗਰ ਸਾਹਿਬ ਐਡੇ ਵਿਦਵਾਨ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਿੰਨੀ ਵਾਰੀ ਪ੍ਰਧਾਨ ਰਹੇ, ਇੰਨੀਆਂ ਕਿਤਾਬਾਂ ਲਿਖੀਆਂ ਉਹਨਾਂ ਨੇ। ਉਹਨਾਂ ਨੂੰ ਕਹਿ ਕੇ ਕਿਸੇ ਨੇ ਆਪਣੇ ਚਲੋ ਮੈਂ ਕੱਲ੍ਹ ਹੀ ਕਹਿਣਾ ਜੀ, ਜਿਹੜੀਆਂ ਗੱਲਾਂ ਸਾਰਿਆਂ ਨੂੰ ਪਤਾ ਹੀ ਆ, ਨਹੀਂ ਤਾਂ ਬਡੂੰਗਰ ਸਾਹਿਬ ਅੱਗੇ ਚਲੋ ਉਹਨਾਂ ਦੀ ਸਿਹਤ ਵੀ ਵਿਚਾਰਿਆਂ ਦੀ ਨਾਜ਼ੁਕ ਆ, ਇਹ ਵੀ ਇਹ ਗੱਲ ਕੋਈ ਨਹੀਂ, ਸਿਆਣੇ ਨੇ, ਉਮਰ ਦਾ ਤਕਾਜ਼ਾ ਵੀ ਹੁੰਦਾ ਆ, ਬਜ਼ੁਰਗ ਨੇ, ਬਟ ਜਿੱਥੇ ਕੋਈ ਅਕਾਲ ਤਖਤ ਸਾਹਿਬ ਵੱਲੋਂ ਜ਼ਿੰਮੇਵਾਰੀ ਦਿੱਤੀ ਗਈ ਹੋਵੇ, ਇੱਦਾਂ ਮੈਦਾਨ ਛੱਡ ਕੇ ਕੋਈ ਦੌੜਦਾ ਨਹੀਂ ਗਾ।
ਕੌਣ ਹੋ ਸਕਦਾ ਕਹਿਣ ਵਾਲਾ?
ਨਾ ਧਾਮੀ ਸਾਹਿਬ ਨੂੰ ਦੌੜਨਾ ਚਾਹੀਦਾ ਅਤੇ ਨਾ ਬਡੂੰਗਰ ਸਾਹਿਬ ਨੂੰ ਪਿੱਛੇ ਹਟਣਾ ਚਾਹੀਦਾ ਸੀਗਾ। ਅਸੀਂ ਆਪਣਾ ਜਿਹੜਾ ਫਰਜ਼, ਆਪਣੀ ਜ਼ਿੰਮੇਵਾਰੀ ਨਿਭਾਵਾਂਗੇ, ਜਿਹੜਾ ਸਾਨੂੰ ਹੁਕਮ ਆਊਗਾ। ਜੋ ਅਸੀਂ ਅੱਜ ਸਾਰਿਆਂ ਨੇ, ਪੰਜ ਮੈਂਬਰਾਂ ਨੇ ਆਪਣੇ ਫੈਸਲਾ ਲਿਆ, ਸਾਰੇ ਮੁਤਫਿਕ ਸੀਗੇ ਇਸ ਫੈਸਲੇ ਨਾਲ ਕਿ ਇਸ ਭਰਤੀ ਨੂੰ ਲੈ ਕੇ ਅਕਾਲੀ ਦਲ ਨੇ ਸੱਤ ਮੈਂਬਰੀ ਕਮੇਟੀ ਨੂੰ ਮਾਨਤਾ ਨਹੀਂ ਦਿੱਤੀ। ਅਕਾਲੀ ਦਲ ਆਪਣੀ ਮਨਮਰਜ਼ੀ ਦੇ ਨਾਲ ਉਹਨਾਂ ਨੇ ਭਰਤੀ ਸ਼ੁਰੂ ਕਰਤੀ। ਹੁਣ ਸਾਨੂੰ ਸਿੰਘ ਸਾਹਿਬ, ਸਿੰਘ ਸਾਹਿਬਾਨ ਅਗਲਾ ਆਦੇਸ਼ ਦੇਣ ਭਰਤੀ ਨੂੰ ਲੈ ਕੇ ਤਾਂ ਅਸੀਂ ਉਹਦੀ ਪਾਲਣਾ ਕਰ ਸਕੀਏ।
ਤੁਸੀਂ ਉਧਰ ਭੂੰਦੜ ਸਾਹਿਬ ਨੂੰ ਮਿਲ ਕੇ ਆਏ ਸੀ, ਕਿਸ ਤਰ੍ਹਾਂ ਦਾ ਉਹਨਾਂ ਦਾ ਸੀਗਾ ਗੈਸਚਰ, ਕੀ ਸੀਗਾ ਇਸ ਮਾਮਲੇ ਨੂੰ ਲੈ ਕੇ? ਕਿਉਂਕਿ ਤੁਸੀਂ ਤਾਂ ਉਹਨਾਂ ਨੂੰ ਵਨ ਟੂ ਵਨ ਮਿਲ ਕੇ ਆਏ ਹੋ, ਕੀ ਚਾਹੁੰਦੇ ਕੀ ਸੀ ਉਹ?
ਅਸੀਂ ਬੜੀ ਫਰਾਖ ਦਿਲੀ ਨਾਲ, ਓਪਨ ਮਾਈਂਡਡਨੈਸ ਨਾਲ ਗਏ ਸੀ ਉਹਨਾਂ ਕੋਲ ਵੀ ਜੇ ਕੋਈ ਹੱਲ ਨਿਕਲਦਾ ਤਾਂ ਹੱਲ ਕੱਢ ਸਕੀਏ। ਇਹ ਵੀ ਸਾਨੂੰ ਧਾਮੀ ਸਾਹਿਬ ਨੇ ਆਖਿਆ ਸੀ ਕਿ ਭੂੰਦੜ ਸਾਹਿਬ ਨੂੰ ਬੁਲਾ ਲਈਏ ਆਪਣੇ ਉਹਦੀ ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਵਿੱਚ, ਅਸੀਂ ਮੰਨ ਲਿਆ। ਫਿਰ ਭੂੰਦੜ ਸਾਹਿਬ ਨਹੀਂ ਆਏ, ਅਸੀਂ ਚੱਲ ਗਏ ਉਹਨਾਂ ਕੋਲ। ਸਾਡੇ 'ਚ ਕੋਈ ਈਗੋ ਨਹੀਂ ਸੀ, ਕੋਈ ਸਾਡੇ 'ਚ ਆਕੜ ਨਹੀਂ ਸੀ, ਲੇਕਿਨ ਜਿਹੜਾ ਅਸੀਂ ਉਹਨਾਂ ਨੂੰ ਸੁਜੈਸ਼ਨ ਦੇ ਕੇ ਆਏ ਸੀ, ਸੁਝਾਅ ਦਿੱਤਾ ਸੀਗਾ, ਜਿਸ ਤਰੀਕੇ ਦੇ ਨਾਲ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਵੀ ਲਾਗੂ ਹੋ ਜਾਣੇ ਸੀ, ਹੁਕਮਾਂ ਦੀ ਪਾਲਣਾ ਵੀ ਹੋ ਜਾਣੀ ਸੀ ਅਤੇ ਭਰਤੀ ਪ੍ਰਕਿਰਿਆ ਵੀ ਸ਼ੁਰੂ ਹੋ ਜਾਣੀ ਸੀਗੀ।
ਕੀ ਸੁਝਾਅ ਸੀਗਾ ਜੀ?
ਉਹ ਸੁਝਾਅ ਤਾਂ ਭਰਤੀ ਸੀਗੀ, ਭਰਤੀ ਆਪਣੀ ਹੋਣੀ ਚਾਹੀਦੀ ਸ਼ੁਰੂ। ਪਹਿਲਾਂ ਸੱਤ ਮੈਂਬਰੀ ਕਮੇਟੀ ਭਰਤੀ ਕਰੇ, ਉਹਨੂੰ ਮਾਨਤਾ ਦੇਣ, ਸੰਪੂਰਨ ਸੰਪੂਰਨ ਤੌਰ 'ਤੇ ਮਾਨਤਾ ਦੇਣ, ਭਰਤੀ ਕਰੇ। ਉਸ ਤੋਂ ਬਾਅਦ ਜਦੋਂ ਭਰਤੀ ਪ੍ਰਕਿਰਿਆ ਪੂਰੀ ਹੋ ਗਈ, ਫਿਰ ਆਪਾਂ ਜਿਹੜੀ ਭਰਤੀ ਪਹਿਲੀ ਹੋਈ ਆ ਉਹਦੇ ਬਾਰੇ ਫਿਰ ਆਪਾਂ ਕੋਈ ਵਿਚਾਰ ਕਰ ਸਕਾਂਗੇ।
ਜਿਹੜੇ ਹੁਣ ਤੱਕ ਹਾਲਾਤ ਬਣੇ ਨੇ, ਕੀ ਤੁਹਾਨੂੰ ਲੱਗਦਾ ਕਿ ਇਹਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਸਪਸ਼ਟਤਾ ਨਾ ਹੋਣਾ ਇਹ ਇਹਨਾਂ ਨੂੰ ਹੋਰ ਕੰਪਲੈਕਸ ਕਰਦਾ ਗਿਆ?
ਦੇਖੋ, ਅਕਾਲ ਤਖਤ ਸਾਹਿਬ ਵੱਲੋਂ ਜਿਹੜਾ ਹੁਕਮਨਾਮੇ ਜਾਰੀ ਹੋਏ ਨੇ ਉਹ ਤਾਂ ਬਿਲਕੁਲ ਸਪਸ਼ਟ ਆ। ਜਿਹੜੇ ਹੁਕਮਨਾਮੇ ਅਕਾਲ ਤਖਤ ਸਾਹਿਬ ਦੇ ਫਸੀਲ ਤੋਂ ਜਾਰੀ ਹੋਏ, ਲਿਖਤੀ ਸਾਰੀ ਦੁਨੀਆ ਨੂੰ ਮਿਲ ਗਏ ਨੇ, ਉਹ ਉਹ ਤੋਂ ਤਾਂ ਬਿਲਕੁਲ ਆਪਣੇ ਕਲੈਰਿਟੀ ਹੈਗੀ ਆ।
ਪਰ ਕਦੇ ਜਥੇਦਾਰ ਜਥੇਦਾਰ ਸਾਹਿਬ ਕਹਿ ਦਿੰਦੇ ਸੀਗੇ ਵਾਧਾ ਵੀ ਹੋ ਸਕਦਾ ਇਹਦੇ 'ਚ, ਫਲਾਨਾ ਵੀ, ਉਹ ਉਹਨੇ ਚੀਜ਼ਾਂ ਨੂੰ ਕੰਪਲੈਕਸ ਨਹੀਂ ਕੀਤਾ।
ਇਹ ਦੇਖੋ ਜੀ, ਕੋਈ ਮੈਂ ਤੁਸੀਂ ਖੜੇ ਮੈਨੂੰ ਸਵਾਲ ਪੁੱਛ ਰਹੇ ਹੋ, ਮੈਂ ਤੁਹਾਨੂੰ ਕੋਈ ਜਵਾਬ ਉਸ ਤਰੀਕੇ ਨਾਲ ਦੇ ਦੇਵਾਂ, ਉਹਦਾ ਕੋਈ ਮਾਇਨੇ ਨਹੀਂ ਰਖਾਉਂਦਾ। ਜਿਹੜੀ ਗੱਲ ਅਕਾਲ ਤਖਤ ਸਾਹਿਬ 'ਤੇ ਆਪਣੇ ਜਾਰੀ ਕੀਤੀ ਗਈ ਹੋਵੇ, ਆਦੇਸ਼ ਜਿਹੜਾ ਉੱਥੋਂ ਆਇਆ ਹੋਵੇ, ਫਿਰ ਜਿਹੜੀ ਗੱਲ ਲਿਖਤੀ ਤੌਰ 'ਤੇ ਸਾਨੂੰ ਹੁਕਮਨਾਮੇ ਦੇ ਰੂਪ ਵਿੱਚ ਮਿਲੀ ਹੋਵੇ, ਸਾਰਿਆਂ ਨੂੰ ਉਹਦੀ ਪਾਲਣਾ ਕਰਨੀ ਚਾਹੀਦੀ ਆ। ਸਿੰਘ ਸਾਹਿਬ ਨੇ ਬਹੁਤ ਕੁਛ ਕਿਹਾ, ਸਿੰਘ ਸਾਹਿਬ ਦੀਆਂ ਗੱਲਾਂ ਹੁਣ ਗਿਆਨੀ ਹਰਪ੍ਰੀਤ ਸਿੰਘ ਬਾਰੇ ਵੀ ਉਹਨਾਂ ਨੇ ਕਿਹਾ, ਉਹ ਨਹੀਂ ਗੱਲ ਮੰਨੀ ਉਹਨਾਂ ਦੀ। ਸਿੰਘ ਸਾਹਿਬ ਨੇ ਕਿਹਾ ਕਿ ਅਕਾਲੀ ਦਲ ਦੇ ਲੀਡਰ ਝੂਠ ਬੋਲਦੇ ਆ, ਮੇਰੇ ਕੋਲ ਆਉਂਦੇ ਨੇ, ਅੰਦਰ ਗੱਲ ਕੁਛ ਹੁੰਦੀ ਆ, ਬਾਹਰ ਕੁਛ ਗੱਲ ਕਰਦੇ ਨੇ। ਇਹ ਗੱਲਾਂ ਤਾਂ ਸਾਰੀਆਂ ਚਲੋ ਜਦੋਂ ਆਪਾਂ ਆਪਸ ਵਿੱਚ ਆਪਣੇ ਵਿਚਾਰ ਕਰਦੇ ਹਾਂ, ਉਹਦਾ ਕੋਈ ਨਾ ਕੋਈ ਆਪਣੇ ਹਿੱਤ ਵਾਸਤੇ ਕੋਈ ਮਾਇਨਾ ਇੱਧਰ ਨੂੰ ਕੱਢਦਾ, ਕੋਈ ਮਾਇਨਾ ਇੱਧਰ ਨੂੰ ਕੱਢਦਾ, ਲੇਕਿਨ ਗੱਲ ਵੱਡੀ ਇਹ ਹੈ ਕਿ ਸਾਡਾ ਮੀਰੀ ਪੀਰੀ ਦਾ ਸਿਧਾਂਤ, ਜਿੱਥੋਂ ਛੇਵੇਂ ਪਾਤਸ਼ਾਹ ਜੀ ਨੇ ਸਾਨੂੰ ਸ਼ਕਤੀ ਬਖਸ਼ੀ ਆ, ਜਿਹੜਾ ਹੁਕਮਨਾਮਾ ਉੱਥੋਂ ਜਾਰੀ ਹੋਇਆ ਉਹਦੀ ਇਨ ਬਿਨ ਪਾਲਣਾ ਹੋਣੀ ਚਾਹੀਦੀ ਹੈ।
ਤਾਂ ਤੁਸੀਂ ਸੁਣਿਆ ਕਿ ਗੁਰਪ੍ਰਤਾਪ ਸਿੰਘ ਵਡਾਲਾ ਨੇ ਇੱਕ ਵਾਰ ਫਿਰ ਸਪਸ਼ਟ ਕੀਤਾ ਕਿ ਜਿਹੜਾ ਹੁਕਮਨਾਮਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਜਾਰੀ ਹੋਇਆ ਉਹਦੀ ਹੂਬਹੂ ਜਾਣੀ ਕਿ ਇਨ ਬਿਨ ਪਾਲਣਾ ਹੋਣੀ ਚਾਹੀਦੀ। ਅੱਜ ਸੱਤ ਮੈਂਬਰੀ ਕਮੇਟੀ ਇਕੱਠੀ ਹੋਈ ਸੀ, ਉਹ 'ਚੋਂ ਪੰਜ ਮੈਂਬਰ ਰਹਿ ਗਏ, ਇਕਬਾਲ ਸਿੰਘ ਝੁੰਦਾ, ਮਨਪ੍ਰੀਤ ਸਿੰਘ ਇਆਲੀ, ਖੁਦ ਗੁਰਪ੍ਰਤਾਪ ਸਿੰਘ ਵਡਾਲਾ, ਬੀਬੀ ਸਤਵੰਤ ਕੌਰ ਆਦਿ ਜਿਹੜੇ ਰਹਿ ਗਏ। ਉਹਨਾਂ ਦੇ ਵੱਲੋਂ ਜਿਹੜਾ ਆਖਰਕਾਰ ਫੈਸਲਾ ਲਿਆ ਗਿਆ ਕਿ ਜਿਹੜੀ ਢੀਠਤਾਈ ਵਰਤੀ ਜਾ ਰਹੀ ਹੈ ਜਾਂ ਸੱਤ ਮੈਂਬਰੀ ਕਮੇਟੀ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੇ ਅਨੁਸਾਰ ਭਰਤੀ ਨਹੀਂ ਕਰਾਉਣਾ ਚਾਹੁੰਦਾ ਅਕਾਲੀ ਦਲ, ਉਹਦੀ ਰਿਪੋਰਟ ਦੇਣਗੇ। ਅਗਲਾ ਫੈਸਲਾ ਸ਼੍ਰੀ ਅਕਾਲ ਤਖਤ ਸਾਹਿਬ ਨੇ ਕਰਨਾ ਹੈ। ਕੁੱਲ ਮਿਲਾ ਕੇ ਇੱਕ ਵਾਰ ਫਿਰ ਗੇਂਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਪਾਲੇ ਦੇ ਵਿੱਚ ਹੈ। ਦੇਖਦੇ ਹਾਂ ਕਿ ਉੱਥੋਂ ਕੀ ਹੁਕਮ ਆਉਂਦੇ ਨੇ।